मिशन चढ़दी कला मैं पूरे देश ਦੇ ਨਾਗਰਿਕਾਂ ਨੂੰ ਉਦਯੋਗਪਤੀਆਂ ਨੂੰ ਚੈਰੀਟੇਬਲ ਟਰਸਟ ਨੂੰ ਕਲਾਕਾਰਾਂ ਨੂੰ ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਮੈਂ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ 1 ਰੁਪਈਏ ਨੂੰ 1 ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜਾਊਗੀ ਖੁੱਲ੍ਹਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਚ ਰਹਿੰਦਾ ਹੈ ਔਰ ਬੜੀ ਦੁਖਦੀ ਗੱਲ ਹੈ ਜੀ ਜੋ ਭਾਜਪਾ ਦਾ ਰਵਈਆ ਹੈ ਪੂਰੇ ਇਹਨਾਂ ਹੜਾਂ ਦੇ ਦੌਰਾਨ ਅਸੀਂ ਹਮੇਸ਼ਾ ਦੇਖੋ ਅੱਜ ਉਹਨਾਂ ਦੀ ਕੇਂਦਰ ਸਰਕਾਰ ਹੈ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੀ ਆਜ਼ਾਦੀ ਲਈ ਇਸ ਦੇਸ਼ ਦੀ ਰੱਖਿਆ ਲਈ ਹੁਣ ਵੀ ਇਸੇ ਸੈਸ਼ਨ 'ਚ ਅਸੀਂ ਆਪਣੇ ਚਾਰ ਨੌਜ ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਐ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਕਿੰਨਾ ਕੁ ਪੰਜਾਬ ਨੂੰ ਹੋਰ ਆਪਣੀ ਜਿਹੜੀ ਹੈ ਦੇਸ਼ ਭਗਤੀ ਸਾਬਿਤ ਕਰਨੀ ਪਊਗੀ ਬੜੇ ਅਫਸੋਸ ਵਾਲੀ ਗੱਲ ਹੈ ਕਿ ਹੜਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਦਾ ਹੋਮ ਮਿਨਿਸਟਰ ਦਾ ਜਾਂ ਕਿਸੇ ਵੀ ਸੀਨੀਅਰ ਬੀਜੇਪੀ ਲੀਡਰ ਦਾ ਬੀਜੇਪੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਆ ਇੱਕ ਵੀ ਟਵੀਟ ਨਹੀਂ ਆਇਆ ਜਦਕਿ ਨੱਡਾ ਸਾਹਿਬ ਵੀ ਪੰਜਾਬ ਤੋਂ ਮੇਰੇ ਹਲਕੇ ਤੋਂ ਪਿੱਛੋਂ ਬਿਲੋਂਗ ਕਰਦੇ ਨੇ ਤੇ ਮੋਦੀ ਸਾਹਿਬ ਵੀ ਜਦੋਂ ਵੀ ਕਦੀ ਇਲੈਕਸ਼ਨ ਦਾ ਸਮਾਂ ਆਉਂਦੇ ਆ ਫਿਰ ਤਾਂ ਕਹਿੰਦੇ ਪੰਜਾਬ 'ਚ ਮੇਰਾ ਖਾਸ ਰਿਸ਼ਤਾ ਹੈ ਉਹ ਖਾਸ ਰਿਸ਼ਤਾ ਕਿੱਥੇ ਗਿਆ ਤੇ ਜਦੋਂ ਸਾਰਾ ਕੁਝ ਹੋ ਗਿਆ ਜਦੋਂ ਉਸ ਤੋਂ ਬਾਅਦ ਇੱਕ ਫੇਰੀ ਤੇ ਆਏ ਤੇ ਉੱਥੇ ਆ ਕੇ ਵੀ ਸਾਡੇ ਮੰਤਰੀ ਦਾ ਵੀ ਮਜ਼ਾਕ ਉਡਾਇਆ ਤੇ ਪੰਜਾਬੀ ਮਾਂ ਬੋਲੀ ਦਾ ਵੀ ਮਜ਼ਾਕ ਉਡਾਇਆ ਪ੍ਰਾਈਮ ਮੈਂ ਉਸ ਦਿਨ ਵਿਧਾਨ ਸਭਾ ਵਿੱਚ ਇਹ ਗੱਲ ਕਹੀ ਕਿ ਪ੍ਰਾਈਮ ਮਿਨਿਸਟਰ ਦੀ ਹਿੰਮਤ ਹੈ ਕਿ ਤਾਮਿਲਨਾਡੂ ਚ ਜਾ ਕੇ ਕਿਸੇ ਨੂੰ ਪੁੱਛ ਲਵੇ ਕਿ ਆਪਕੋ ਹਿੰਦੀ ਆਤੀ ਹੈ ਕਿ ਨਹੀਂ ਆਤੀ ਤਾਂ ਪੰਜਾਬੀ ਨਾਲੇ ਮਜ਼ਾਕ ਕਾਦਾ ਤੇ 1600 ਕਰੋੜ ਜੋ ਨਕਦੀ ਪੰਜਾਬ ਨੂੰ ਰਿਸੀਵ ਹੋਇਆ ਤੇ ਉਸ ਦੇ ਵਿੱਚ ਵੀ ਜਿਹੜੀਆਂ ਸ਼ਰਤਾਂ ਨੇ ਕਹਿੰਦੇ ਜੀ ਤੁਸੀਂ ਜਿਹੜੇ ਜਿਹੜੇ ਸਕੂਲ ਡੈਮੇਜ ਹੋਏ ਨੂੰ ਠੀਕ ਕਰ ਸਕਦੇ ਹੋ ਜਿੰਨਾ ਉਹਨਾਂ ਦੀ ਐਕਚੁਅਲ ਕਾਸਟ ਹੈ ਪਰ ਮੈਕਸਿਮਮ ਲਿਮਿਟ 2 ਲੱਖ ਰੁਪਏ ਹੈ ਮੈਂ ਆਪਣੇ ਸੀਐਮ ਸਾਹਿਬ ਨਾਲ ਤੇ ਐਫਐਮ ਸਾਹਿਬ ਨਾਲ ਗੱਲ ਕਰ ਲੈਂਦਾ ਸਾਡੇ 1000 ਸਕੂਲ ਤਾਂ ਬਹੁਤ ਹੀ ਜ਼ਿਆਦਾ ਡੈਮੇਜ ਹੈ ਵੈਸੇ 3200 ਹੈ 2 ਲੱਖ ਰੁਪਏ ਦੇ ਹਿਸਾਬ ਨਾਲ ਅਸੀਂ 20 ਕਰੋੜ ਦੇ ਦਿੰਦੇ ਆ ਕੇਂਦਰ ਨੂੰ 20 ਕਰੋੜ ਚ ਮੇਰੇ 1000 ਸਕੂਲ ਠੀਕ ਕਰ ਦਿੰਦੇ ਉਹਨਾਂ ਦੀ ਸ਼ਰਤ ਅਸੀਂ ਉਲਟਾ ਦੇ ਦਿੰਦੇ ਆ ਸਾਨੂੰ ਥੋਟਾ 1600 ਕਰੋੜ ਨਹੀਂ ਚਾਹੀਦਾ ਸਾਡੇ ਤੋਂ ਲੈ ਲਓ ਫਿਰ ਉਹਨਾਂ ਦਾ ਇੱਕ ਮੰਤਰੀ ਕਹਿ ਰਿਹਾ ਸੀ ਸਿੱਧੇ ਪੈਸੇ ਪਾਵਾਂਗੇ ਪਾਓ ਪਾਓ 20 ਹਜ਼ਾਰ ਰੁਪਏ ਏਕੜ ਪਾਓ ਮੈਂ ਤੁਹਾਨੂੰ ਦਿੰਦਾ ਆਪਣੇ ਹਲਕੇ ਦੀ ਲਿਸਟ ਹੁਣ ਮੁਕਰਿਓ ਨਾ ਭੱਜਿਓ ਨਾ ਤੁਹਾਨੂੰ ਲਿਸਟ ਦਿੰਦੇ ਆ ਅਸੀਂ ਪਾਓ 22 ਕਿਸਾਨ ਦੇ ਜੇ ਭੱਜਿਓ ਨਾ ਉਹਨ ਇਥੋਂ ਤੇ ਉਸ ਤੋਂ ਬਾਅਦ ਇਹਨਾਂ ਦੇ ਮੰਤਰੀ ਆੜੇ ਮੇਰੇ ਹਲਕੇ ਦੇ ਵਿੱਚ ਇਹਨਾਂ ਦਾ ਇੱਕ ਐਮਓਐਸ ਆਇਆ ਐਲ ਮੁਰਗਨ ਮੈਂ ਫੋਟੋ ਸ਼ੇਅਰ ਕਰ ਦੂੰਗਾ ਆਪਣੇ ਟਵਿੱਟਰ ਤੇ ਹੁਣੀ ਉਹਦੇ ਵਿੱਚ ਸਾਨੂੰ ਉਮੀਦ ਸੀ ਕਿ ਸਾਡੇ ਦੁੱਖ ਸੁਣੂਗਾ ਸਾਨੂੰ ਕੋਈ ਵੱਡਾ ਪੈਕੇਜ ਦੇ ਕੇ ਜਾਊਗਾ ਇੱਕ ਛੋਟਾ ਹਾਥੀ ਟਾਟਾ ਏਸ ਰਾਸ਼ਨ ਦਾ ਉਹਨੂੰ ਝੰਡੀ ਦਿਖਾ ਗਿਆ ਅਸੀਂ ਤਾਂ ਪੰਜਾਬ ਪੂਰੇ ਦੁਨੀਆ ਚ ਲਾਂ ਤਾਂ ਯਾਰ ਤੁਹਾਡੇ ਤੇ ਛੋਟਾ ਹਾਥੀ ਦੇ ਕੇ ਗਿਆ ਇੱਕ ਉਹਦੇ ਜੀ ਪਤਾ ਨਹੀਂ ਅੰਦਰ ਚਾਰ ਪੈਕੇਟ ਸੀਗੇ ਕਿ ਨਹੀਂ ਸੀਗੇ ਜਦੋਂ ਮੈਂ ਲੋਕਲ ਮੀਡੀਆ ਨੂੰ ਭੇਜਿਆ ਉਹਨਾਂ ਦੇ ਬੀਜੇਪੀ ਦੇ ਲੋਕਲ ਲੀਡਰਾਂ ਦਾ ਜਵਾਬ ਹੈ ਕਹਿੰਦੇ ਨਹੀਂ ਨਾਲ ਚਾਰ ਗੱਠਾ ਚਾਰੇ ਦੀਵੀਆਂ ਸੀਗੀਆਂ ਕਹਿੰਦੇ ਪਿੱਛੇ ਚਾਰ ਗੱਠਾ ਚਾਰੇ ਦੀ ਨਹੀਂ ਸੀ ਕੀ ਮਜ਼ਾਕ ਬਣਾਇਆ ਇੱਥੇ ਜਿੱਥੇ ਤੁਸੀਂ ਅਸੀਂ ਹਾਊਸ ਰੱਖਿਆ ਹਰ ਪਾਰਟੀ ਦਾ ਡੈਡੀਕੇਟਿਡ ਟਾਈਮ ਹੈ ਅੱਜ ਇੱਥੇ ਡੈਡੀਕੇਟਿਡ ਟਾਈਮ ਸੀਗਾ ਭੱਜ ਗਏ ਕਿਲੇ ਪਤਾ ਪੂਰੇ ਪੰਜਾਬੀਆਂ ਤੋਂ ਛਿੱਤਰ ਪੈਣੇ ਨਾਲ ਇੱਥੇ ਆਏ ਹੁਣ ਕਹਿੰਦੇ ਅਸੀਂ ਬਾਹਰ ਬੈਠਾਂਗੇ ਸੁਣਦਾ ਤੁਹਾਨੂੰ ਕੋਈ ਹੈ ਨਹੀਂ ਆਪਣੇ ਚਾਰ ਬੰਦੇ ਇਕੱਠੇ ਕਰਕੇ ਜਿਹੜਾ ਹੈ ਆਪਣੀ ਚਾਤ ਤਮਾਸ਼ਾ ਕਰਦੇ ਆ ਇਸ ਕਰਕੇ ਬੜਾ ਅਫਸੋਸ ਹੁੰਦਾ ਹੈ ਕਿ ਅਸੀਂ ਕੁਰਬਾਨੀਆਂ ਦਿੰਦੇ ਰਹੇਗੇ ਪਰ ਸਾਡਾ ਜਿਹੜਾ ਹੈ ਜਿਹੜਾ ਬੰਦਾ ਪੰਜਾਬ ਨੂੰ ਹੱਕ ਹੈ ਉਹ ਮਿਲਣਾ ਚਾਹੀਦਾ ਇਸ ਦੇ ਨਾਲ ਹੀ ਮੈਂ ਇੱਕ ਹੋਰ ਬਹੁਤ ਇੰਪੋਰਟੈਂਟ ਮੁੱਦਾ ਕਿਉਂਕਿ ਅੱਜ ਅਸੀਂ ਹੜਾਂ ਦੀ ਮਾਰ ਝੇਲ ਰਹੇ ਹਾਂ ਤੇ ਇਹ ਮੁੱਦਾ ਹੁਣ 2 4 5 ਮਹੀਨੇ ਬਾਅਦ ਜਦੋਂ ਹਾਲਾਤ ਠੀਕ ਹੋ ਜਾਣਗੇ ਫੇਰ ਹੀ ਇਹ ਰੌਲਾ ਪਾ ਲੈਣਾ ਉਹ ਹੈਗਾ ਪਾਣੀਆਂ ਦਾ ਮਸਲਾ ਅੱਜ ਪਤਾ ਲੱਗ ਗਿਆ ਪੂਰੇ ਦੇਸ਼ ਨੂੰ ਦੁਨੀਆ ਨੂੰ ਕਿ ਰਾਈਪੇਰੀਅਨ ਹੁੰਦਾ ਕੀ ਹੈ ਅਸੀਂ ਹਮੇਸ਼ਾ ਕਹਿੰਦੇ ਸੀ ਰਾਈਪੇਰੀਅਨ ਸਟੇ ਟ੍ਰਾਈਪੇਰੀਅਨ ਸਟੇ ਉਦੋਂ ਰਾਜਸਥਾਨ ਤੇ ਹਰਿਆਣਾ ਕਹਿੰਦੇ ਸੀ ਨਹੀਂ ਅਸੀਂ ਸਤਲੁਜ ਬਿਆਸ ਦੇ ਰਾਈਪੇਰੀਅਨ ਐ ਅੱਜ ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਇੱਕ ਬੂੰਦ ਵੀ ਗਈ ਐ ਸਤਲੁਜ ਜਾਂ ਬਿਆਸ ਦੀ ਰਾਈਪੇਰੀਅਨ ਦਾ ਮਤਲਬ ਹੁੰਦਾ ਜਿਹੜਾ ਜਿਹਨੂੰ ਨੁਕਸਾਨ ਹੋਵੇ ਫਿਰ ਉਹਨੂੰ ਹੀ ਪਾਣੀ ਮਿਲਦਾ ਉਹ ਜੜੇ ਤਾਂ ਅਸੀਂ ਐ ਬਲਕਿ ਜਿਹੜੀ ਸਾਡੀ ਖੱਗਰ ਐ ਉਹ ਯਮਨਾ ਬੇਸਨ ਤੋਂ ਆਂਦੀ ਐ ਹਿਮਾਚਲ ਤੋਂ ਸ਼ੁਰੂ ਹੁੰਦੀ ਐ ਦੱਖਸ਼ਈ ਤੋਂ ਫਿਰ ਅੰਬਾਲੇ ਤੇ ਯਮੁਨਾ ਨਗਰ ਦਾ ਪਾਣੀ ਆਂਦਾ ਯਮੁਨਾ ਬੇਸਨ ਦਾ ਪਾਣੀ ਆਂਦਾ ਅਸੀਂ ਯਮੁਨਾ ਦੇ ਜਿਹੜੇ ਜਿਵੇਂ ਸੀਐਮ ਸਾਹਿਬ ਕਹਿੰਦੇ ਆ ਪੰਜਾਬ ਰਾਈਪੇਰੀਅਨ ਹੈ ਯਮੁਨਾ ਦਾ ਪੰਜਾਬ ਨੂੰ ਯਮੁਨਾ ਦਾ ਪਾਣੀ ਮਿਲਣਾ ਚਾਹੀਦਾ ਤੁਸੀਂ ਆਪ ਫੂਚ ਕੇ ਕਿਤੇ ਕੋਈ ਖਬਰ ਪੜ੍ਹੀ ਹੈ ਕਿ ਹਰਿਆਣੇ ਦੇ ਵਿੱਚ ਹੜਾ ਆ ਗਿਆ ਰੱਤ ਰੁਜ ਕਰਕੇ ਜਾਂ ਬਿਆਸ ਕਰਕੇ ਜਾਂ ਪਾਖਰੇ ਡੈਮ ਕਰਕੇ ਜਾਂ ਪੌਂਗ ਕਰਕੇ ਜਾਂ ਰਣਜੀਤ ਸਾਗਰ ਕਰਕੇ ਜਾਂ ਰਾਜਸਥਾਨ ਚ ਕਿਤੇ ਹੜਾ ਆ ਗਿਆ ਉਹ ਜੜੇ ਦਾ ਸਾਡੇ ਪਿੰਡ ਹੈ ਸਾਡੇ ਇਲਾਕੇ ਆ ਉਦੋਂ ਆ ਜਾਣਗੇ ਕਹਿਣ ਕੇ ਜੀ ਰਾਈਪੇਰੀਅਨ ਹੈ ਰਾਈਪੇਰੀਅਨ ਤੇ ਰਾਇਪੀਰੀਅਨ ਜਿਹੜਾ ਹੈ ਅੱਜ ਪੂਰੀ ਦੁਨੀਆ ਨੂੰ ਪਤਾ ਲੱਗ ਗਿਆ ਇਹਦਾ ਵੀ ਇਸ਼ੂ ਅੱਜ ਮੈਂ ਅਗਰ ਸਪੀਕਰ ਸਾਹਿਬ ਟਾਈਮ ਦੇਣਗੇ ਜ਼ਰੂਰ ਚੱਕਾਂਗੇ ਤੇ ਕੱਲ ਮੈਂ ਜੀ ਇੱਕ ਮੈਕਸ ਹਸਪੀਟਲ ਆਪ ਸਭ ਨੇ ਦੇਖਿਆ ਨਾ ਉੱਥੇ ਗਿਆ ਸੀ ਅੱਜ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕਰਾਂਗੇ ਜੋ ਹੋਇਆ ਮੈਕਸ ਹਸਪੀਟਲ ਦੇ ਵਿੱਚ ਇੱਕ ਬਜ਼ੁਰਗ ਮਾਤਾ ਜੋ ਹਿਮਾਚਲ ਤੋਂ ਹਿਮੇਰਪੁਰ ਤੋਂ ਆਈ ਹੈ 3 1/2 ਘੰਟੇ ਦਾ ਰਸਤਾ ਤੈਅ ਕਰਕੇ ਛੋਟੀ ਜੀ ਐਂਬੂਲੈਂਸ 'ਚ 25 ਮਿੰਟ ਤੱਕ ਐਮਰਜੈਂਸੀ ਦੇ ਬਾਹਰ ਪਈ ਰਹੀ ਹਾਰ ਕੇ ਜਦੋਂ ਮੈਂ ਦੇਖਿਆ ਹਰ ਬੰਦੇ ਦਾ ਦਿਲ ਹੈ ਫਿਰ ਉਸ ਤੋਂ ਬਾਅਦ ਮੈਂ ਆਪ ਦੇਖਿਆ ਡਾਕਟਰ ਵੀ ਆਏ ਸਿਕਿਉਰਟੀ ਉਹ ਕਹਿੰਦੇ ਨਹੀਂ ਨਹੀਂ ਹਜੇ ਅੰਦਰ ਨਾ ਲੈ ਕੇ ਜਾਓ ਤਿੰਨ ਵਾਰੀ ਉਹ ਮਰੀਜ਼ ਪਹਿਲਾਂ ਉੱਥੇ ਨੈਕਸਟ ਦਾਖਲੋ ਸਿਰਫ ਇਹ ਦੇਖ ਰਹੇ ਸੀ ਕਿ ਅੱਛਾ ਇਸ ਮਰੀਜ਼ ਤੋਂ ਕੁਝ ਨਿਕਲ ਸਕਦਾ ਕਿ ਨਹੀਂ ਤੇ ਗਰਮੀ ਇੰਨੀ ਮੈਂ ਥਿਸ ਇਜ਼ ਸੋ ਸੈਡ ਉਸਦੇ ਦਿਲ ਦੁਖਦਾ ਤੇ ਅੱਜ ਉਹਦੇ ਉੱਤੇ ਅਸੀਂ ਡੀਸੀ ਮੋਹਾਲੀ ਤੋਂ ਉਹਦਾ ਰਿਕਾਰਡ ਵੀ ਸੰਭਲ ਕਿੰਨਾ ਮੈਕਸ ਦਾ ਫਿਰ ਕਹਿੰਦੇ ਜੀ ਸਾਡੀ ਐਮਰਜੈਂਸੀ ਜਦੋਂ ਜਾ ਕੇ ਕਹਿੰਦੇ ਜੀ ਫੁੱਲ ਹੈ ਅੰਦਰ ਜਾ ਕੇ ਦੇਖਿਆ ਖਾਲੀ ਪਈ ਹੈ ਹਰਜੋਤ ਜੀ ਮੈਕਸ ਇੱਕ ਸੈਕਿੰਡ ਦੇਖ ਸੈਕਿੰਡ ਇੱਕ ਸੈਕਿੰਡ ਮੇਰਾ ਜਿਹੜਾ ਹਾਰ ਕੇ ਫਿਰ ਮੈਂ ਉਹਨਾਂ ਨੂੰ ਉੱਥੇ ਦੇ ਤੁਸੀਂ ਸੀਸੀਟੀਵੀ ਕੰਮ ਮੈਂ ਉਹਨਾਂ ਨੂੰ ਕਿਹਾ ਜੀ ਮੈਂ ਤੁਹਾਨੂੰ ਵਾਰਨਿੰਗ ਦੇ ਰਿਹਾ ਨਹੀਂ ਮੈਨੂੰ ਇਹ ਈਸ਼ਵਰ ਇਸ ਕਰਨਾ ਪੈਣਾ ਇਹ ਮਰੀਜ਼ ਨੂੰ ਅੰਦਰ ਲੈ ਜਾ ਹਰ ਬੰਦੇ ਦਾ ਇੱਕ ਦਿਲ ਜਿਹੜਾ ਵਿਚਾਰੀ ਮਾਤਾ 70 80 ਸਾਲ ਦੀ ਮਾਤਾ ਚੀਕਾ ਮਾਰੇ ਚੀਕਾ ਮਾਰੇ ਉਹਦੇ ਵਿੱਚ ਦਰਦ ਦੇ ਵਿੱਚ ਛੋਟੀ ਜੀ ਐਂਬੂਲੈਂਸ ਨੂੰ ਵਿਚਾਰਾ ਐਂਬੂਲੈਂਸ ਵਾਲਾ ਡਰਾਈਵਰ ਉਹਨੂੰ ਘੱਲ ਰਿਹਾ ਉਹਦੀ ਬੇਟੀ ਤੇ ਉਹਦੇ ਹਸਬੈਂਡ ਅੰਦਰ ਪਰ ਉਹਨੂੰ ਐਡਮਿਟ ਇਹ ਤਾਂ ਮਾਨਵਤਾ ਹੈ ਕਿ ਪਹਿਲਾਂ ਆਓ ਤੁਸੀਂ ਐਮਰਜੈਂਸੀ ਚ ਪਾਓ ਕਿਸੇ ਨੂੰ ਜਦ ਕਿ ਉਹ ਖਾਲੀ ਪਾ ਉਹਨਾਂ ਨੂੰ ਵਾਰਨਿੰਗ ਦੇ ਕੇ ਕਿ ਭਰਾਵਾ ਨਾ ਕਰੋ ਇਹਨੂੰ ਅੰਦਰ ਮਰੀਜ਼ ਨੂੰ ਅੰਦਰ ਦੋ ਮਰੀਜ਼ ਉੱਥੇ 20 ਮਿੰਟ ਜਿਹੜੇ ਆ ਇੱਥੇ ਅਸੀਂ ਪੀਜੀਆਈ ਵੀ ਜਾਂਦੇ ਆ ਆਪਣੇ ਕਿਸੇ ਸਾਥੀਆਂ ਲਈ ਦੇਖੋ ਜਦੋਂ ਕਿਸੇ ਵੀ ਹਸਪਤਾਲ ਚ ਜਦ ਹੀ ਐਡਮਿਸ਼ਨ ਹੁੰਦੀ ਹੈ ਮਾੜੀ ਗੱਲ ਹੈ ਅਨ ਹੈਲਥ ਮਿਨਿਸਟਰ ਸਾਹਿਬ ਨੂੰ ਤੇ ਪ੍ਰੋਟੋਕਾਲ ਸੇ ਹੋਣੇ ਚਾਹੀਦਾ ਹੈ ਪਰ ਜੋ ਜੀ ਜਿਹੜੀ ਨੈਕਸਟ ਦਾ ਮਤਲਬ ਹੈ ਜਕੇ ਇਕੱਲਾ ਤੁਸੀਂ ਤੇ ਇੱਥੇ ਜਾ ਕੇ ਦੇਖਿਆ ਮੈਂ ਨੇਕਾ ਕੀ ਉਸ ਤੋਂ ਦੇ ਦੇਣਾ ਬਠਿੰਡਾ ਤਾਂ ਬਹੁਤ ਹੀ ਅਸਮਾਨੀ ਬਗਨਾਮ ਹੋਇਆ ਜੇ ਬਿੱਲ ਕੋੜਨਾ 3 ਲੱਖ ਦੀ ਗੱਲ ਹੈ ਤੁਹਾਨੂੰ ਤਾਂ 4 ਲੱਖੀ ਬਿੱਲ ਬਣਾਉਂਦਾ ਦੋ ਦੋ ਚੀਜ਼ਾਂ ਸਰਕਾਰ ਨੇ ਇਹਨਾਂ ਨੂੰ ਮੁਫਤ ਨੂੰ ਦੋ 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 ਚੀਜ਼ਾਂ ਨੇ ਨਪਿੰਦਰ ਦੋ ਚੀਜ਼ਾਂ ਨੇ ਦੋਸਤ ਬਾਂਸਲ ਸਾਹਿਬ ਦੋ ਚੀਜ਼ਾਂ ਇੱਕ ਤਾਂ ਹੈ ਕਿ ਬਿਲਿੰਗ ਦਾ ਵੱਖਰੀ ਗੱਲ ਹੈ ਮੈਂ ਕਹਿੰਦਾ ਠੀ ਪਰ ਇੱਕ ਬੰਦਾ ਜਦੋਂ ਕੋਈ ਬਿਮਾਰ ਹੁੰਦਾ ਉਹ ਐਂਬੂਲੈਂਸ ਤੇ ਉਹਦੇ ਘਰ ਦੇ ਬਹੁਤ ਚਿੰਤਾ ਦੇ ਵਿੱਚ ਸਟ੍ਰੈਸਡ ਹਸਪੀਟਲ ਲੈ ਕੇ ਜਾਂਦੇ ਅਗਲਾ ਕਹਿੰਦਾ ਬਾਅਦ ਦੀ ਗੱਲ ਹੈ ਮੈਂ ਪੈਸੇ ਜਿੱਥੋਂ ਮਰ ਜਾ ਆਪਣੀ ਜ਼ਮੀਨ ਵੇਚ ਕੇ ਲੈ ਕੇ ਆਵਾ ਮੰਗ ਕੇ ਮੈਨੂੰ ਇਲਾਜ ਤਾਂ ਦੋ ਜਿਹੜਾ ਇੱਕ ਮਾਨਵਤਾ ਦਾ ਫਰਜ਼ ਹੈ ਜਦੋਂ ਤੁਸੀਂ ਹਸਪੀਟਲ ਫਿਰ ਜੇ ਤੁਹਾਡੇ ਬੈਡ ਫੁੱਲ ਹੈ ਤੁਸੀਂ ਬਾਹਰ ਬੋਰਡ ਲਾ ਦਿਓ ਕਾਂਕੀ ਬੰਦਾ ਜਿਹੜਾ ਉਹਦਾ ਟਾਈਮ ਨਾ ਕਈ ਵਾਰੀ ਹਾਰਟ ਅਟੈਕ ਚ ਗੋਲਡਨ ਆਰ ਹੈ ਬੈੱਡ ਤੇ ਨਿਕਲ ਕੇ ਸਾਇ ਜੀ ਮੋਲੀ ਇਸੇ ਜਿਹੜਾ ਗੋਲਡਨ ਆਰ ਹੈ ਗੋਲਡਨ ਆਰ ਦੇ ਵਿੱਚ ਜੇ ਤੁਸੀਂ ਇਲਾਜ ਨਹੀਂ ਕਰਾਇਆ ਮਰੀਜ਼ ਤੁਸੀਂ ਬਾਹਰ ਲਾਲ ਰੰਗ ਦਾ ਸਾਈਨ ਲਾ ਦੋ ਬੰਦਾ ਮੈਕਸ ਦੀ ਬਜਾਏ ਫੋਰਟਿਸ ਲੈ ਜੇ ਫੋਰਟਿਸ ਦੀ ਬਜਾਏ ਸਰਕਾਰ ਜਿਹੜੀ ਜਿੱਥੇ ਆਈਵੀ ਲੈ ਜੇ ਜਿੱਥੇ ਉਹਨੂੰ ਇਲਾਜ ਮਿਲਦਾ ਕੋਈ ਸਰਕਾਰੀ ਸਾਨੂੰ ਸਭ ਇਹ ਅੱਜ ਵੀ ਇਹ ਬੜਾ ਮਾਨਵਤਾਇਕ ਸੈਸ਼ਨ ਹੋਰ ਚੱਕਾਂਗੇ ਕੰਗਜਾਮ ਤੇ ਪਹੁੰਚੂਗੀ ਜੀ ਮੈਕੋਬਿਟ ਲੋਜਾ ਹੋਰ ਹੁਣ ਗੱਲ ਉਹਦੇ ਵਿੱਚ ਬਿਲਕੁਲ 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 ਕੰਗਜਾਮ ਤੇ ਪਹੁੰਚੂ ਨਾਸਲਾ ਨਹੀਂ ਬਿਲਕੁਲ ਸਹੀ ਗੱਲ ਹੈ ਜਿਵੇਂ ਨਹੀਂ ਆਖਿਆ ਮੈਮ ਨੇ ਸਰਕਾਰ 10 ਲੱਖ ਇਹਦਾ ਮਤਲਬ ਕਿ ਜਦੋਂ ਤੱਕ ਪੈਸੇ ਹੈ ਤੁਸੀਂ ਮਰੀਜ਼ ਨੂੰ ਐਂਟਰਟੇਨ ਕਰੋਗੇ ਉਸ ਤੋਂ ਬਾਅਦ ਜਿਹੜਾ 10 ਲੱਖ ਜਦੋਂ ਪੂਰਾ ਹੋ ਗਿਆ ਤਈ ਜਿਹੜਾ ਹੈ ਇਸ ਦੇ ਉੱਤੇ ਆਪਾਂ ਸਟ੍ਰਿਕਟ ਜਿਹੜਾ ਹੈ ਮੈਲਥ ਮਿਸਟਰ ਸਾਹਿਬ ਨੂੰ ਵੀ ਸਟ੍ਰਿਕਟ ਪਾਲਿਸੀ ਜਿਵੇਂ ਤੁਸੀਂ ਆਖਿਆ ਕਿ ਮੈਕਸ ਦੀ ਜ਼ਮੀਨ ਜੋ ਮੈਨੂੰ ਪੱਤਰਕਾਰ ਸਹਿਬਾਨਾਂ ਨੇ ਦੱਸਿਆ ਕਿ ਉਹ ਤਾਂ ਹੈਵੀ ਸਰਕਾਰੀ ਜ਼ਮੀਨ ਹੈ ਤੇ ਇਹ ਇਹ ਮਾਨਵਤਾ ਸਭ ਤੋਂ ਉੱਤੇ ਹੋਣੀ ਚਾਹੀਦੀ ਹੈ ਕੋਈ ਵੀ ਮਰੀਜ਼ ਆਇਆ ਤੁਸੀਂ ਕੋਈ ਸਾਨੂੰ ਅਸੀਂ ਕਿੱਥੋਂ ਜਿੱਥੋਂ ਮਰਜੀ ਪਰ ਪਹਿਲਾਂ ਉਹਨੂੰ ਐਡਮਿਟ ਤਾਂ ਕਰੋ ਬੀ ਬੀ 25 25 ਮਿੰਟੋ ਅਗਰ ਰੈਂਪ ਦੇ ਉੱਤੇ ਰੁਲਦਾ ਪਿਆ ਪੀਜੀਆਈ ਚ ਇੰਨਾ ਬਰਡਨ ਹੈ ਤਾਂ ਵੀ ਉੱਥੇ ਏਦਾਂ ਨਹੀਂ ਹੁੰਦਾ ਡੇਰ ਐਜ਼ ਅ ਪ੍ਰੋਟੋਕੋਲ ਟ੍ਰਾਈਜੇਰੀਆ ਚਾਹੀਦਾ ਉਸ ਤੋਂ ਬਾਅਦ ਤੁਸੀਂ ਐਮਰਜੈਂਸੀ ਲੈ ਜਾਓ ਧੰਨਵਾਦ